ਬਾਬੇ ਮਣੀ ਸਿੰਘ ਪੰਜ ਸਿੱਖ ਸੱਚੇ ਪਾਤਸ਼ਾਹ ਨੂੰ ਲੈਣ ਘੱਲਦੇ ਹਨ। ਹੁਣ ਬਾਬਾ ਮਣੀ ਸਿੰਘ ਦੇਹ ਕਰਕੇ ਸਰਗੁਣ ਸਰੂਪ ਪੰਜ ਤੱਤ ਕਰਕੇ, ਔਰ ਪੰਜ ਸਿੱਖ ਜਿਹੜੇ ਘੱਲੇ ਉਹ ਵੀ ਦੇਹ ਕਰਕੇ ਸਰਗੁਣ ਪੰਜ ਤੱਤ ਕਰਕੇ, ਔਰ ਸੱਚੇ ਪਾਤਸ਼ਾਹ ਜਿਹੜਾ ਜਿਸ ਨੂੰ ਲੈਣ ਆਏ ਪਿੰਡ ਘਵਿੰਡ ਕਣਕਪੁਰੀ ਦੇ ਵਿੱਚ, ਸੱਚੇ ਪਾਤਸ਼ਾਹ ਵੀ ਪੰਜ ਤੱਤ ਦੇਹ ਕਰਕੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਾਰੇ ਹੀ ਸਰਗੁਣ, ਸਿੱਖ ਵੀ ਸਰਗੁਣ, ਸੰਤ ਸਤਿਗੁਰੂ ਬਾਬਾ ਮਣੀ ਸਿੰਘ ਸਿੱਖ ਨੇ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਸੱਚੇ ਸੁੱਤ ਨੇ, ਔਰ ਬਾਬੇ ਹੋਣੀ ਵੀ ਸਰਗੁਣ, ਔਰ ਸੱਚੇ ਪਾਤਸ਼ਾਹ ਵੀ ਸਰਗੁਣ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਵੀ ਸਰਗੁਣ। ਸੋ ਸਾਰੇ ਹੀ ਸਰਗੁਣ। ਇਹ ਆ ਸਰਗੁਣ ਸਰਗੁਣ ਖੇਲ। ਬੌਲ ਸਿੰਘ ਕੋਰੀਆਂ ਵਾਲਾ ਔਰ ਸਿੱਖਾਂ ਦੇ ਨਾਮ ਜਿਹੜੇ ਆ, ਔਰ ਇਹ ਜਿਹੜੇ ਨਾਮ ਆ ਕਿਸ ਨੂੰ ਦਿੱਤੇ ਗਏ? ਇਹ ਜਿਹੜੇ ਨਾਮ ਆ ਕਿਸ ਨੂੰ ਦਿੱਤੇ ਜਾਂਦੇ ਆ? ਮਾਤ ਲੋਕ ਤੇ ਪੰਜ ਤੱਤ ਦੇਹ ਦਾ ਨਾਮ ਰੱਖਿਆ ਜਾਂਦਾ। ਇਹ ਵੀ ਵਿਚਾਰਨਾ ਹੈ ਕਿ ਜਿੱਦਾਂ ਤੁਸੀਂ ਸਾਰੇ ਦੇਹ ਕਰਕੇ ਸਿੱਖ ਭਗਤ ਬੈਠੇ ਜੇ, ਔਰ ਤੁਹਾਡੇ ਪੰਜ ਤੱਤ ਦੇਹ ਨੂੰ ਵੱਖੋ ਵੱਖਰੇ ਨਾਮ ਦਿੱਤੇ ਗਏ, ਦੇਹਾਂ ਕਰਕੇ ਤੁਹਾਡੇ ਵੱਖੋ ਵੱਖਰੇ ਨਾਮ ਆ, ਸਰੀਰ ਕਰਕੇ ਉਹ ਪੰਜ ਤੱਤ ਦੇਹ ਨੂੰ ਨਾਮ ਦਿੱਤਾ ਜਾਂਦਾ। ਸੋ ਬੌਲ ਸਿੰਘ ਕੋਰੀਆਂ ਵਾਲਾ ਪੰਜ ਤੱਤ ਦੇਹ ਕਰਕੇ ਸਰਗੁਣ ਰੂਪ ਸਿੱਖ, ਕਾਹਨ ਸਿੰਘ ਭੰਗਾਲੀ ਵਾਲਾ, ਭੰਗਾਲੀ ਪਿੰਡ ਵੀ ਪਾਕਿਸਤਾਨ ਦੇ ਵਿੱਚ ਆ, ਕੋਰੀਆਂ ਪਿੰਡ ਵੀ ਪਾਕਿਸਤਾਨ ਦੇ ਵਿੱਚ ਆ ਇੱਧਰ, ਔਰ ਇਹ ਸਾਰੇ ਨਗਰ ਨੇ। ਔਰ ਕਾਹਨ ਸਿੰਘ ਭੰਗਾਲੀ ਵਾਲਾ ਵੀ ਸਰਗੁਣ ਦੇਹ ਕਰਕੇ, ਲਖਾਰਾ ਸਿੰਘ ਭੰਗਾਲੀ ਵਾਲਾ ਸਰਗੁਣ ਦੇਹ ਕਰਕੇ ਸਿੱਖ, ਬੁੱਢਾ ਸਿੰਘ ਰਾਮਪੁਰੇ ਵਾਲਾ ਸਰਗੁਣ ਦੇਹ ਕਰਕੇ ਸਿੱਖ। ਔਰ ਇਹ ਨਗਰ ਜਿਹੜੇ ਨੇ ਪਾਕਿਸਤਾਨ ਦੇ ਵਿੱਚ ਨੇ ਇਸ ਸਮੇਂ, ਕਣਕਪੁਰੀ ਪਿੰਡ ਘਵਿੰਡ ਵੀ ਪਾਕਿਸਤਾਨ ਦੇ ਵਿੱਚ, ਆਪ ਸਰਬ ਹਰ ਸੰਗਤ ਜਾਣਦੇ ਜੇ। ਦੇਵਾ ਸਿੰਘ ਪਠਾਨਕਿਆਂ ਵਾਲਾ ਦੇਹ ਕਰਕੇ। ਪੰਜ ਸਿੱਖ ਸੱਚੇ ਪਾਤਸ਼ਾਹ ਨੂੰ ਲੈਣ ਆਏ ਹਨ ਜੀ। ਇਹ ਪੰਜ ਸਿੱਖ ਸੱਚੇ ਪਾਤਸ਼ਾਹ ਨੂੰ ਲੈਣ ਆਏ। 3 ਮੀਲ ਪੈਂਡਾ ਸੀ ਘਵਿੰਡ ਦਾ ਰਾਮਪੁਰੇ ਤੋਂ। ਕਿੰਨਾ ਪੈਂਡਾ ਸੀ? 3 ਮੀਲ। ਪਿੰਡ ਘਵਿੰਡ ਸਾਹਮਣੇ ਖੇਤ, ਕਣਕਪੁਰੀ ਦੇ ਖੇਤਾਂ ਦੇ ਸਾਹਮਣੇ ਪਿੰਡ ਘਵਿੰਡ, ਔਰ ਪਿੰਡ ਘਵਿੰਡ ਤੋਂ 3 ਮੀਲ ਐ ਨੂੰ ਰਾਮਪੁਰੇ ਦਾ ਪੈਂਡਾ। 3 ਮੀਲ ਪੈਂਡਾ ਸੀ ਘਵਿੰਡ ਦਾ ਰਾਮਪੁਰੇ ਤੋਂ। ਆ ਕੇ ਸਿੱਖਾਂ ਨੇ ਨਿਮਸਕਾਰ ਕੀਤੀ ਤੇ ਪਰਕਰਮਾ ਕੀਤੀਆਂ। ਕਿਸ ਦੀਆਂ ਪਰਕਰਮਾ ਕੀਤੀਆਂ? ਕਿਸ ਨੂੰ ਨਿਮਸਕਾਰ ਕੀਤੀ? ਸਾਹਮਣੇ ਦੇਹ ਕਰਕੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੱਚੇ ਪਾਤਸ਼ਾਹ ਬਾਲਕ ਦੇਹ ਕਰਕੇ, ਛੋਟੀ ਆਯੂ ਦੇਹ ਕਰਕੇ, ਛੋਟੀ ਦੇਹ ਕਰਕੇ ਸਾਹਮਣੇ ਸੀ ਸੱਚੇ ਪਾਤਸ਼ਾਹ। ਇਹ ਤੇ ਸਾਰੇ ਦੇਹ ਵਾਲੇ ਨੇ। ਸੋ ਇਹ ਵਿਚਾਰ ਜਿਹੜਾ ਹੈ, ਇਹ ਬਿਲਕੁਲ ਹਰ ਸੰਗਤ ਜੀ ਉਹ ਗਲਤ ਵਿਚਾਰ ਹੈ ਕਿ ਦੇਹ ਕਰਕੇ Nehklank ਨਹੀਂ ਤੇ ਦੇਹ ਵਾਲਾ Nehklank ਨਹੀਂ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੱਚੇ ਪਾਤਸ਼ਾਹ ਸਾਹਮਣੇ ਸਰਗੁਣ ਸਰੂਪ ਦੇਹ ਕਰਕੇ।